ਦਾ ਬੰਦਾ ਆ ਗਿਆ ਹੂ ਇਜ਼ ਸੀਚੇਵਾਲ ਤੇਰਾ ਸੀਚੇਵਾਲ ਸਾਹਿਬ ਨੇ ਉਹ ਤੇ ਖੁਦ ਠੇਕੇ ਉਹ ਤਾਂ ਕਹਿੰਦਾ ਮੇਰੇ ਕੋ ਪਾਈਪਾਂ ਦੋ ਮੇਰੇ ਕੋ ਮਟੀਰੀਅਲ ਲਾ ਮੈਂ ਬਣਾ ਕੇ ਦੇਣਾ ਟੋਟਲੀ ਫੇਲ ਗਈ ਕਈ ਵਾਰੀ ਹੋ ਜਾਂਦਾ ਸਰ ਇਹ ਜਦੋਂ ਹਰ ਰੋਜ਼ ਸ਼ੀਸ਼ੇ ਮੂਰੇ ਭਗਵੰਨਨ ਬਿਲੇ ਵੀ ਕਦੋਂ ਸੀਆ ਬਣੂਗਾ ਕਦੋਂ ਸੀਆ ਬਣੂਗਾ ਇਹ ਚੀਜ਼ ਬਹੁਤ ਅੰਦਰ ਬੈ ਜਾਂਦੀ ਹੈ ਸਰ ਅਸਲ ਚ ਨਾ ਉਹਦੇ ਤੋਂ ਬਿਨਾ ਹੋਰ ਕੋਈ ਦਿਖਦਾ ਹੀ ਨਹੀਂ ਆ ਉਹਦੇ ਤੋਂ ਬਿਨਾ ਹੋਰ ਕੋਈ ਦਿਖਦਾ ਹੀ ਨਹੀਂ ਗੱਡੀਆਂ ਐ ਡਾੜੀਆਂ ਲੈ ਰੱਖੇ ਨੇ ਉੱਚ ਵੀ ਆ ਆਪ ਹੀ ਚਾਰੇ ਪਾਸੇ ਸ਼ੀਸ਼ੇ ਲੱਗੇ ਨੇ ਆਪ ਹੀ ਨਿਖੀ ਜਾਂਦੇ ਰਹਿੰਦੇ ਨੇ ਇੱਧਰ ਦੇ ਕੋ ਇੱਧਰ ਦੇ ਕੋ

ਅਸੀਂ ਉਹ ਮਟੀਰੀਅਲ ਆ ਜਿਹੜਾ ਦਿਮਾਗ ਠੀਕ ਕਰ ਦਿਆ ਸਰ ਸੀਚੇਵਾਲ ਸਾਹਿਬ ਦਾ ਜਿਹੜਾ ਮਾਡਲ ਹੈ ਟੋਬਿਆਂ ਦਾ ਪਾਣੀ ਸਾਫ਼ ਕਰ ਦਿੰਦਾ ਪਰ ਸਿਆਸਤਦਾਨਾਂ ਦੇ ਦਿਮਾਗ ਦੀ ਗੰਦਗੀ ਨਹੀਂ ਸਾਫ਼ ਕਰ ਸਕਦਾ ਸਰ ਉਹ ਇੱਕ ਐਲੋਪੀ ਸਾਹਿਬ ਹੈ ਨਹੀਂ ਉਹਨੂੰ ਕੋਈ ਬਹੁਤ ਜ਼ਰੂਰੀ ਕੰਮ ਤੇ ਗਏ ਹੋਣਗੇ ਕੱਲ ਉਹਨਾਂ ਨੇ ਇੱਕ ਬੜੀ ਇੱਕ ਟਿੱਪਣੀ ਕੀਤੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਕਿ ਸੀਚੇਵਾਲ ਕੌਣ ਹੈ ਇਹਦੀ ਕੀ ਡਿਗਰੀ ਹੈ ਇਹਦੇ ਨਾਂ ਦੇਖੋ ਤੁਸੀਂ 66 ਟੋਪੇ ਬਣਾਈ ਜਾਂਦੇ ਹੋ ਮੈਨੂੰ ਬੜਾ ਦੁੱਖ ਲੱਗਿਆ ਕਿ ਅਸੀਂ ਉਹਨਾਂ ਨੂੰ ਕੋਈ ਰਾਜ ਸਭਾ ਦਾ ਮੈਂਬਰ ਪੋਲੀਟੀਕਲ ਐਂਗਲ ਤੋਂ ਨਹੀਂ ਬਣਾਇਆ ਉਹ ਵਾਤਾਵਰਣ ਪ੍ਰੇਮੀ ਕਰਕੇ ਉਹਨਾਂ ਨੂੰ ਰਾਜ ਸਭਾ ਦਿੱਤੀ ਵਨਰੀ ਨਮੇਤੋ ਉਨੀ ਸੰਰੀ ਨਮੇਤੋ ਆਪਣੇ ਪਿੰਡ ਸੀਚੇਵਾਲ ਬਾਟਰ ਟ੍ਰੀਟਮੈਂਟ ਕਰ ਰਹੇ ਨੇ ਬਹੁਤ ਸਾਰੇ ਮਿਕਲ 1600 ਤੋਂ ਵੱਧ ਪਿੰਡਾਂ ਚ ਉਹਨਾਂ ਦੇ ਜਿਹੜੇ ਮਾਡਲ ਜਿਹੜੇ ਨੇ ਉਹ ਟ੍ਰੀਟਮੈਂਟ ਦੇ ਸਫਲਤਾਪੂਰਵ ਚੱਲ ਰਹੇ ਨੇ ਲੋਕ ਡਿਮਾਂਡ ਕਰ ਰਹੇ ਨੇ ਪਰ ਮੈਨੂੰ ਸਮਝ ਨਹੀਂ ਆਉਂਦੀ ਐਲੋਪੀ ਸਾਹਿਬ ਦੀ ਕਿ ਮਾਨਸਿਕ ਤੌਰ ਤੇ ਠੀਕ ਨੇ ਜੈਪ ਕਈ ਵਾਰੀ ਹੋ ਜਾਂਦਾ ਸਰ ਇਹ ਜਦੋਂ ਹਰ ਰੋਜ਼ ਸ਼ੀਸ਼ੇ ਮੂਰੇ ਭਗਵੰਨਨ ਵੇਲੇ ਵੀ ਕਦੋਂ ਸੀਆ ਬਣੂਗਾ ਕਦੋਂ ਸੀਆ ਬਣੂਗਾ ਇਹ ਚੀਜ਼ ਬਹੁਤ ਅੰਦਰ ਬੈ ਜਾਂਦੀ ਹੈ ਸਰ ਹਨ ਤੇ ਭਵੰਤਮਨ ਵਾਲੀ ਬੜੇ ਲੈ ਜਾਊਗਾ ਭਵੰਤਮਨ ਹੋਲੀ ਵੇਲੇ ਲੈ ਜਾਊਗਾ ਉਹ ਕੰਮ ਹੋ ਨਹੀਂ ਰਿਹਾ ਉਹਨਾਂ ਦਾ ਜਿਹੜਾ ਵੀ ਤੇ ਮੈਨੂੰ ਇਹ ਪੁੱਛਣਾ ਚਾਹਨਾ ਮੈਂ ਜਿੱਥੇ ਵੀ ਉਹ ਬੈਠੇ ਨੇ ਇਸ ਵਕਤ ਸੁਣਦੇ ਹੋਣਗੇ ਵੀ ਕੋਈ ਜੇ ਕੋਈ ਬੰਦਾ ਚੰਗਾ ਕੰਮ ਕਰਦਾ ڈگری دیکھو گے بل گیٹس مائکروسافٹ جی نے کمپیوٹر کا گوگل کا انہیں کی کیا کہ آم ناٹ یونیورسٹی ٹاپر میں کسی یونیورسٹی میں ٹاپ نہیں پر دنیا بھر کے یونیورسٹی ٹاپر میرے انڈر کم کرتے ہیں تو سر یہ مطلب بل گیٹس کو فیل کہہ دوں گے چلو چڑھ دینا ਡਿਗਰੀਆਂ ਨਹੀਂ ਆ ਜਾਂਦੇ ਮਾਨਯੋਗ ਐਲੋਪੀ ਸਾਹਿਬ ਤੁਹਾਡੇ ਜਿਹੜੇ ਪਹਿਲਾ ਪ੍ਰਧਾਨ ਰਹੇ ਨੇ ਅੱਜ ਕੱਲ ਚਲਦੀ ਤਾਂ ਉਹਨਾਂ ਦੀ ਹੋਈ ਹੈ ਲਾਂਚਿੰਗ ਚੱਲ ਰਹੀ ਹੈ ਪਿਛਲੇ ਕਈ ਸਾਲਾਂ ਤੋਂ ਵੀ ਕਿਤੇ ਲਾਂਚ ਹੋ ਜਾਣਾ ਮਾਨਯੋਗ ਰਾਹੁਲ ਗਾਂਧੀ ਜੀ ਕੈਂਬਰੇਜ ਯੂਨੀਵਰਸਿਟੀ ਤੋਂ ਡਿਗਰੀ ਲਈ ਹੈ ਜੀ ਉਹਨਾਂ ਨੇ ਤੇ ਉਹਨਾਂ ਨੇ ਕੀ ਕਰਤਾ ਦੇਸ਼ ਵਾਸਤੇ ਜੀ ਉਹ ਡਿਗਰੀ ਦਾ ਕੀ ਕਰੀਏ ਜੀ ਅਸੀਂ ਬਰ ਤੇ ਜਿਹੜਾ ਬੰਦਾ 12 ਸਾਲ ਤੋਂ ਪ੍ਰਧਾਨ ਮੰਤਰੀ ਬਣੇ ਬੈਠਾ ਉਹਦੀ ਡਿਗਰੀ ਲੱਭ ਰਹੀ ਜੀ ਤੁਸੀਂ ਮਤਲਬ ਸੀਚੇ ਆਦੀਆਂ ਡਿਗਰੀਆਂ ਦੀ ਗੱਲਾਂ ਕਰ ਰਹੇ ਹੋ ਤੁਸੀਂ ਤੁਸੀਂ ਨਹੀਂ ਟੋਕਾ ਠੀਕ ਕਰੋਣਾ ਆਪਣਾ ਨਾ ਕਰਾਓ ਤੁਸੀਂ ਥਾਪਰ ਤੋਂ ਕਰਾ ਲਓ ਤੁਸੀਂ ਉਹ ਐਸਐਲ 'ਚ ਨਾ ਇਸ ਤੋਂ ਪਹਿਲਾਂ ਤੁਹਾਡੇ ਕੋਲੇ ਦੂਨ ਵਾਲੇ ਵੀ ਸੀ ਜਦੋਂ ਤੁਹਾਡਾ 9 ਸਾਲ ਬਜਟ ਪੜ ਗਿਆ ਤੁਹਾਡਾ ਦੂਨ ਵਾਲਾ ਸਨਾਵਰ ਵਾਲੇ ਵੀ ਸੀ ਇੱਥੇ ਖੁਦ ਪੀਪੀਐਸ ਵਾਲੇ ਨੇ ਹੈ ਨਹੀਂ ਹੁਣ ਤੇ ਡਿਗਰੀਆਂ ਤੁਹਾਡੇ ਕੋਲ ਬਹੁਤ ਕਮਾਲ ਨਹੀਂ ਫਿਰ ਕੀ ਹੋ ਗਿਆ ਜੀ ਮਤਲਬ ਤੁਸੀਂ ਕਿਸੇ ਬੰਦੇ ਨੂੰ ਐਂ ਜੱਜ ਕਰੋਗੇ ਕੋਈ ਕੋਈ ਅਨਪਰ ਬੰਦਾ ਵੀ ਬਹੁਤ ਵੱਡੀ ਖੋਜ ਕਰ ਸਕਦਾ ਹੈ ਜੇ ਉਹਦਾ ਉਹਦਾ ਹਾਂ ਸਿਚੇਵਾਲ ਸਾਹਿਬ ਦਾ ਜਿਹੜਾ ਮਾਡਲ ਹੈ ਟੋਬਿਆਂ ਦਾ ਪਾਣੀ ਸਾਫ਼ ਕਰ ਦਿੰਦਾ ਹੈ پر سیاست سیاستدان دے دماغ کی گندگی نہیں صاف کر سکتا سر دماغ گندگی ہوئی ہے ہے بس بس کرنا بناتا ای کرتا مہا مہم راشٹرپتی جی آئے سی پچھلے دن وہ تاریف کرتے کہ بابا جی بڑا اچھا کام کر رہے اور میرے کو لسٹ پی ہے دو ہزار ستارہ د ਜਿਹੜਾ 17 ਅਗਸਤ 2006 ਨੂੰ ਤੇ ਦੂਜੀ ਵਾਰੀ ਜੁਲਾਈ 2008 ਨੂੰ ਸੁਲਤਾਨਪੁਰ ਲੋਧੀ ਸੀਚੇਵਾਰ ਵਿਖੇ ਡਾਕਟਰ ਅਬਦੁਲ ਕਲਾਮ ਸਭ ਤੋਂ ਵੱਡੇ ਸਾਇੰਟਿਸਟ ਬਣੇ ਜਾਂਦੇ। ਉਹ ਉੱਥੇ ਦੇਖਣ ਗਏ ਸੀ, ਉਹ ਥਾਪਰ ਨਹੀਂ ਗਏ ਸੀ। ਉਹ ਉੱਥੇ ਗਏ ਸੀਗੇ ਜੀ। ਰਾਸ਼ਟਰਪਤੀ ਸਾਹਿਬ ਜੇ ਤੁਹਾਨੂੰ ਉਹ ਠੇਕੇਦਾਰ ਲੱਗਦਾ ਹੈ, ਤੁਹਾਨੂੰ ਵਪਾਰੀ ਲੱਗਦਾ ਤੁਸੀਂ ਪ੍ਰਦੂਸ਼ਣ ਬੋਰਡ ਦਾ ਮੈਂਬਰ ਕਿਉਂ ਬਣਾਇਆ ਵੀ ਕਾਂਗਰਸ ਨੇ? ਕੋਈ ਜਵਾਬ? ਉਹ ਕਾ ਲੋ ਬੋਲਣਗੇ ਹੁਣ ਕਿਉਂਕਿ ਹੁਣ ਇੱਥੇ ਬੈਠੇ ਨੇ ਉਹਨੂੰ ਪਤਾ ਹੈ ਭਗਵੰਤ ਮਾਨ ਆਇਆ ਹੋਇਆ ਹੈ ਇਹਨੇ ਇਹਨੇ ਗੱਲਾਂ ਕਹਿਣੀਆਂ ਨੇ ਮੈਥੋਂ ਆਖਰੀ ਚੱਕੀ ਜਾਣੀ ਪਹਿਲੀ ਲੰਘੇ ਸਰ ਇਹ ਕੋਈ ਪ੍ਰੋਗਰਾਮ ਬਣਾਓ ਇਧਰੋਂ ਇਧਰ ਨੂੰ ਤਾਂ ਟੱਕਣ ਵਾਸਤੇ ਹੈਗੇ ਨੇ ਆਪਣੇ ਕੋਲੇ ਉਧਰੋਂ ਉਧਰ ਨੂੰ ਲਿਆਉਣ ਵਾਸਤੇ ਕੋਈ ਬਣਾਓ ਪ੍ਰੋਗਰਾਮ ਸਭ ਮੈਂ ਕਿ ਸੁਣਨ ਦਾ ਸੀ ਨਾ ਸੁਣਦੇ ਹੈ ਨਹੀਂ ਆ ਬੱਬਾ ਬੋਲ ਕੇ ਚਲੇ ਜਾਂਦੇ ਨੇ ਆਹ ਰਹਿ ਜਾਂਦੇ ਨੇ ਵੀ ਚਲੋ ਚਾਰ ਮਿੰਟ 10 ਮਿੰਟ ਮਿਲ ਜਾਣਗੇ ਬਾਕ ਆਊਟ ਕਰਦੀ ਹੈ ਕਾਂਗਰਸ ਚਾਰ ਨਾਲ ਨਹੀਂ ਜਾਂਦੇ ਤੇ ਨਾਉਂਦੇ ਨਹੀਂ ਚਲੋ ਜੀ ਕਾਂਗਰਸ ਹੈ ਹਨਾ ਸੋ ਇੱਕ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਦਾ ਪਲਾਨ ਕੀ ਹੈ ਜਿਹੜਾ ਫੇਸਬੁੱਕ ਦਾ ਮਾਲਕ ਹੈ ਜੀ ਉਹ ਕਾਲਜ ਤੋਂ ਡ੍ਰੌਪ ਆਊਟ ਹੈ ਜੀ ਕੱਢੇ ਹੋਇਆ ਕਾਲਜ ਤੋਂ ਕਿਉਂਕਿ ਇਹਨੇ ਫੇਸਬੁੱਕ ਪਹਿਲਾਂ ਕਾਲਜ ਦੇ ਸਟੂਡੈਂਟਾਂ ਵਾਸਤੇ ਬਣਾਈ ਸੀ ਵੀ ਆਪਾਂ ਸਾਰੇ ਸਟੂਡੈਂਟ ਕਾਲਜ ਦੇ ਆਪਸ ਵਿੱਚ ਗੱਲ ਕਰਿਆ ਕਰਾਂਗੇ ਉਹ ਕਾਲਜ ਨੂੰ ਲੱਗੇ ਜੂਨੀਅਰ ਬਣਾਊਗਾ ਉਹਨਾਂ ਚੱਕੇ ਉਹਨੂੰ ਕੱਢ ਕੇ ਮਾਰਿਆ ਜੀ ਕਾਲਜ ਤੋਂ ਉਹਨੇ ਬਾਹਰ ਆ ਕੇ ਫੇਸਬੁਕ ਬਣਾ ਲਈ ਜੀ ਫਿਰ ਉਹ ਤਾਂ ਡਿਗਰੀ ਫਿਰ ਫੇਸਬੁਕ ਚਲਾਉਂਦੇ ਨੇ ਬਾਏ ਬਾਸਾ ਉਹ ਤਾਂ ਬਿਨਾਂ ਡਿਗਰੀਆਂ ਉਹਨੇ ਬਣਾਈ ਹੋਈ ਹੈ ਜੀ ਥੱਪੜਾ ਲਾ ਦੇ ਨਾ ਕਿਸੇ ਹੋਰ ਨੇ ਬਣਾਈ ਨਹੀਂ ਹੋਈ ਉਹ ਵੀ ਚਲਾਉਂਦੀ ਹੋਣਗੇ ਟਵਿੱਟਰ ਤੇ ਤੜਕੀ ਮੈਨੂੰ ਗਾਣਾ ਕੱਢਦੇ ਉਹ ਵੀ ਇਹੋ ਜਿਹੀ ਨਹੀਂ ਜੀ ਗੂਗਲ ਇੱਕ ਗਰਾਜ ਚ ਬਣੀ ਸੀ ਸੇ ਇਹ ਕੀ ਸਮਝਦੇ ਆ ਮਤਲਬ ਸਾਨੂੰ ਮਟੀਰੀਅਲ ਕਹਿੰਦੇ ਆ ਆਹ ਘਾਜਾ ਮਟੀਰੀਅਲ ਆ ਗਿਆ ਸਾਡੇ ਸਾਹਮਣੇ ਕਮਾਲ ਜੇ ਸਾਡੇ ਕੋਲੇ ਤੁਹਾਡੇ ਵਰਗੀਆਂ ਗੱਟੀਆਂ ਨਹੀਂ ਤੁਹਾਡੇ ਵਰਗੀਆਂ ਪਜਾਮੀਆਂ ਨਹੀਂ ਤੁਹਾਡੇ ਵਰਗੇ ওভারਕੋਟ ਨਹੀਂ ਹੈਗੇ ਹੈਨਾ ਤੇ ਇਹਦਾ ਮਤਲਬ ਅਸੀਂ ਮਟੀਰੀਅਲ ਹੀ ਹੋਗੇ ਅਸੀਂ ਉਹ ਮਟੀਰੀਅਲ ਆ ਜਿਹੜਾ ਦਿਮਾਗ ਠੀਕ ਕਰਦੇ ਆ ਸਰ ਕੁਝ ਨੁਆਇ ਠੀਕ ਕਰਦੇ ਐ ਕੋਈ ਕੁਝ ਕੋਈ ਹੋਰ ਕੰਮ ਕਰਦੇ ਡਾਕਟਰ ਵੀ ਨੇ ਵਕੀਲ ਵੀ ਨੇ ਇੱਚ ਆਪਣੀ ਅਮਰੀਕਾ ਦੀ ਸਿਟੀਜ਼ਨਸ਼ਿਪ ਛੱਡ ਕੇ ਆਏ ਉਹ ਬੰਦੇ ਵੀ ਨੇ ਅਮਰੀਕਾ ਦੀ ਸਿਟੀਜ਼ਨਸ਼ਿਪ ਸੈਂਡਰ ਕਰਕੇ ਵਾਪਸ ਇੰਡIAN ਸੀਟਸ਼ਿਪ ਦੇ ਬਲੈਕੇ ਬੰਦੇ ਆਏ ਹੋਏ ਨੇ ਸੁਣ ਮੈਂ ਕਹਿਣਾ ਕਿ ਪਿਛਲੇ ਦਿਨ ਕੀ ਹੋਇਆ ਅੰਦਲੀ ਰਿਪੋਰਟ ਹੈ ਪੁਪੇਸ਼ ਬੁਗੇਲ ਜੀ ਇਹਨਾਂ ਦੇ ਲਾਏ ਨੇ ਤੁਹਾਡੇ ਪਰਿਵਾਰੀ ਪੰਜਾਬ ਦੇ ਚਲੋ ਅਸੀਂ ਤਾਂ ਕੁਛ ਨਹੀਂ ਕੀਨੇ ਉਸੀ ਕਹਿੰਦੇ ਨੇ ਦਿੱਲੀ ਵਾਲੇ ਆ ਗਏ ਦਿੱਲੀ ਆਣੇ ਥੋੜੇ Chhattisgarh ਵਾਲੇ ਆ ਗਏ ਉਹਦੀ ਪਲੇ ਰਸਤਾ ਨਾਲ ਸੀ ਉਹਨਾਂ ਨੇ ਕਿਤੇ ਮੀਟਿੰਗ ਬੁਲਾਈ ਦਿੱਲੀ ਸਾਰੇ ਕਾਂਗਰਸ ਦੇ ਐਮਐਲਏ ਕਿਉਂਕਿ ਮੈਂ ਸਰਕਾਰ ਚਾ ਮੇਰੇ ਕੋਲ ਇੰਟੈਲੀਜੈਂਸੀ ਦੇ ਖਬਰਾਂ ਆਉਂਦੀਆਂ ਮੈਂ ਦੱਸ ਦੇਣਾ ਚਾਹੁੰਦਾ ਪਹਿਲੀ ਗੱਲ ਤਾਂ ਪੁੱਪੀ ਐਸ਼ਮੁਖੀ ਐਲਜੀ ਦੇ ਪ੍ਰਗਟ ਸਿੰਘ ਨੂੰ ਪੁੱਛਿਆ ਆਪ ਕੈਪਟਨ ਵੀ ਰਹੇ ਹੋ hockey team ਕੇ ਪਹਿਲੀ ਗੱਲ ਤਾਂ ਆ ਗੱਲ ਗਲਤ ਹੈ ਪਾਰਗਤ ਸਿੰਘ ਨੂੰ ਪੁੱਛਣਾ ਪਊਗਾ ਕਿ ਤੂੰ ਕੈਪਟਨ ਰਿਆ ਇਹਦਾ ਮੈਨੂੰ ਹਾਕੀ ਦੇਖੀ ਨਹੀਂ ਕਦੇ ਉਹ ਇਹ ਨਹੀਂ ਪਤਾ ਕਿ ਦੋ 올림픽 ਹੈਡ ਕੀਤੀਆਂ ਨੇ ਲੈ ਬੋਲੇ ਬਾਜ ਬੋਲਣ ਦਿਓ ਸੀਐਮ ਬੋਲਿਓ ਬਾਜ ਬੋਲਿਓ ਬੋਲਣ ਅਸੀਂ ਅੰਦਰ ਸੀਓ ਸਰ ਆ ਕਿਸੇ ਨੇ ਪੁੱਛਣਾ ਹੋਰ ਪੋਸਟ ਹੋਰ ਕਾਰਨ ਨਹੀਂ ਤੁਹਾਨੂੰ ਮੈਂ ਕਾਂਗਰਸ ਨੂੰ ਜਾਣਦਾ ਜੀ ਉਥੋਂ ਨੂੰ ਕੱਲੂ ਪੁੱਛ ਲੈਣਗੇ ਉਹਨੂੰ ਪਤਾ ਹੀ ਨਹੀਂ ਤੁਸੀਂ ਕੌਣ ਹੋ ਉੱਥੇ ਉਸ ਖੂਹ ਚ ਲਾਸ਼ਾਂ ਹੀ ਪੈਂਦੀਆਂ ਸਰ ਉਹ ਤਾਂ ਬਸ ਉਹ ਇੱਕ ਦਾ ਖੂਹ ਹੈ ਜੋ ਉੱਥੇ ਕੌਣ ਪੁੱਛਦਾ ਹੈ ਵੀ ਕੌਣ ਕੀ ਹੈ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਖੈਰ ਇਸ ਤੋਂ ਬਾਅਦ ਮੈਨੂੰ ਜੋ ਪਤਾ ਲੱਗਿਆ ਐਲੋਕੀ ਸਾਹਿਬ ਨੇ ਨਾਲ ਹੀ ਕਹਤਾ ਹਾਂ ਜੀ ਉਹ ਦੋਨੇ ਲੰਪਕਾ ਪਹਾੜ ਦੇ ਸੀ ਤਾਂ ਜਨਾਬ ਨੂੰ ਗੁੱਸਾ ਚੜ ਗਿਆ ਇਹ ਕਹਿੰਦੇ ਜੀ ਮੈਂ ਕੰਪਾਨੀ ਨਹੀਂ ਕੀਤੀ ਮੈਂ ਸਮਕਲਿੰਗ ਨਹੀਂ ਕੀਤੀ ਤਾਂ ਹਾਲਾਤ ਹੋਏ ਪਏ ਨੇ ਜੀ ਇਹ ਪਹਿਲੀ ਗੱਲ ਤਾਂ ਪੁੱਛਣ ਦੀ ਕੀ ਲੋੜ ਕੋਈ ਕਪਤਾਨ ਹਾਰਨ ਜਾਂਦਾ ਜੀ ਕੋਈ ਵੀ ਕਪਤਾਨ ਹਾਰਨ ਜਾਂਦਾ ਮੈਂ ਹਾਰਾ ਕੇ ਆਉਂਗਾ ਤੇ ਉਹ ਕਹਿ ਰਹਿਮ ਇਮਪਲੈਂਟੀਮ ਹੈ ਇਹ ਟੀ ਹਾਕੀ ਇਸ ਅ ਟੀਮ ਵਰਕ ਚਲੋ ਕ੍ਰਿਕਟਸ ਦਾ ਫਿਰ ਵੀ ਇੰਡੀਵੀਡਿਊਅਲ ਸਕੋਰ ਕਿਤੇ ਨਾ ਕਿਤੇ ਲੈ ਜਾਂਦਾ ਹਾਕੀ ਤਾਂ ਪਾਸ ਦੀ ਗੇਮ ਹੈ ਮੈਨੂੰ ਪਾਸ ਮਿਲ ਗਿਆ ਗੋਲ ਹੋ ਜਾਊਗਾ ਨਹੀਂ ਮਿਲਿਆ ਗੋਲੀ ਹੋਊਗਾ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਜੋ ਮੇਰੇ ਅੱਖਾਂ ਦੇ ਸਾਹਮਣੇ ਵਰਤੀ ਮੁਹੰਮਦ ਅਦੀਕ ਸਾਹਿਬ ਬਹੁਤ ਵੱਡੇ ਕਲਾਕਾਰ ਨੇ جنہوں نے میرے خیال تین تین چار چار پیڑھیاں ویاہاں چ اپنے کلا کا جا پرفارم کی تاج بھی کر رہے ہیں کانگرس دے ایم پی رہے فرید فریدکوٹ تو میں کہتے انی چلا ہی جتیا ہوا سی میں کچھ بولنا سی میں مارشل کو چلا گیا میں مارشل نے کہا جی میں اس دے بولنا ہے وہ میں نے رہا بھی دس رہے ہو روپے نے سوا چار بجے جی آجی میں کہا جی ٹھیک ہے میں لنگل لگیا میں نے صدیق سال کہ بگوت اس تے میں بھی بولنا بیٹا میں بھی تو نہیں دے کے لکھ کے مجھے نہیں جی میں تو کلے ہی آنا مجھے تو فری سم دینا تھوڑی بن گیا لسٹ تھوڑا ہے گیا چیف بپ وہ نام ہے ادھی رنجن چودھری وہ جاؤ اپنا نام لکھاؤ کہ میں بولنا وہ لسٹ کی تھوڑا نام پا دوں گا تو تھی بولو گے ہے ਸਬਕ 4:00 ਵਜੇ ਨੇ ਆਇਆ ਬੋਲਣ صدیق ਸਾਹਿਬ ਬੈਠੇ ਮੈਂ ਕਿਹਾ ਬੋਲ ਰਹੇ ਹੋ ਸਰ ਪੰਜਾਬੀ ਲੋਕ ਗਾਇਕੀ ਦੀ ਬਹੁਤ ਵੱਡੀ ਸ਼ਖਸੀਅਤ ਹੈ ਮੁਹੰਮਦ صدیق ਮੈਨੂੰ ਕਹਿੰਦੇ ਨਹੀਂ ਮੈਂ ਬੋਲ ਨਹੀਂ ਰਿਹਾ ਭਗਵੰਤ ਪਰ ਮੈਂ ਅੱਜ ਉਦਾਸ ਬਹੁਤ ਹਾਂ ਮੈਂ ਕੀ ਗੱਲ ਬੋਈ ਕਹਿੰਦੇ ਮੈਂ ਦਿਰੰਜਨ ਚੌਧਰੀ ਕੋਲ ਗਿਆ ਸੀ ਜੀ ਮੈਂ ਬੋਲਣਾ ਹੈ ਕਹਿੰਦੇ ਉਹ ਮੈਨੂੰ ਕਹਿੰਦੇ ਤੇਰਾ ਨਾਂ ਕੀ ਹੈ ਕਹਿੰਦੇ 1968 ਤੋਂ ਬਾਅਦ ਮੈਨੂੰ ਕਿਸੇ ਨੇ ਪੁੱਛਿਆ ਵੀ ਤੇਰਾ ਨਾਮ ਕੀ ਹੈ ਮੈਂ ਕੱਲਾ ਨਾ ਹੀ ਕਮਾਇਆ ਸੀ ਉਹ ਵੀ ਪੁੱਤ ਗਿਆ ਇੱਥੇ ਉੱਥੇ ਕੌਣ ਪੁੱਛਦਾ ਪਕਰ ਬਾਜੀ ਹੈ ਯਾ ਤੁਸੀਂ ਹੈਗੇ ਹੋ ਕੈਪਟਨ ਉਹ ਨੈਸ਼ਨਲ ਲੈਵਲ ਦੇ ਤੁਹਾਨੂੰ ਜਾਣਦੇ ਨੇ ਨਹੀਂ ਤਾਂ ਉੱਥੇ ਤਾਂ ਪੁੱਛ ਲੈਂਦੇ ਨੇ ਕਿਆ ਕੰਮ ਕਰਦੇ ਹੋ ਕਿਆ ਕੰਮ ਕਰਦੇ ਹੋ ਬਸ ਉੱਥੇ ਕਿਸੇ ਨੂੰ ਨਹੀਂ ਪੁੱਛਦਾ ਕੋਈ ਉਹ ਵੱਡਾ ਖੂਹ ਹੈ ਉੱਥੇ ਤਾਂ ਬਸ ਕਹਿੰਦੇ ਉਹ ਕਾਂਗਰਸ ਦੇ ਖੂਹ ਚ ਤਾਰੀਆਂ ਲਾ ਲਓ ਉਹਦੀ ਡੰਗਾਈ ਮਾਪਣ ਦੀ ਕੋਸ਼ਿਸ਼ ਨਾ ਕਰੋ ਨਹੀਂ ਲਾਸ਼ਾਂ ਇੱਥੋਂ ਦੀਆਂ ਉੱਥੋਂ ਸੋ ਬੋਲੀ ਜਾਂਦੇ ਆ ਸਤਸੀਚੇ ਬਾਰੇ ਦੱਸੋ ਕੀ ਆਛਾ ਹੋਰ ਦੇਖੋ ਹਰਿਆਣੇ ਦੇ ਮੁੱਖ ਮੰਤਰੀ ਮਨੋ ਰਣ ਖੱਤਰ ਨੇ ਉੱਥੇ ਵਿਜ਼ਿਟ ਕੀਤਾ ਸੀਚੇਵਲ ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਉੱਚੇਚੇ ਤੌਰ ਤੇ ਆਏ ਠੀਕ ਹੈ ਜੀ ਮੱਧ ਪ੍ਰਦੇਸ਼ ਨੇ ਆਪਣੇ ਉੱਥੇ ਸੀਚੇਵਲ ਮਾਡਲ ਲਾਗੂ ਕੀਤਾ ਐਨਜੀਟੀ ਦੇ ਚੇਅਰਮੈਨ ਨੇ ਉਹਨਾਂ ਦੇ ਫੈਸਲਿਆਂ ਦਾ ਮਤਲਬ ਸੀਚੇਵਲ ਮਾਡਲ ਦਾ ਜ਼ਿਕਰ ਕਰਦੇ ਰਹੇ ਨੇ ਹੈ ਜੀ ਐਨਜੀਟੀ ਦੇ ਮੌਜੂਦਾ ਮੈਂਬਰ ਜਸਟਿਸ ਨੇ 22 ਮਾਰਚ ਨੂੰ ਵਿਸ਼ਵ ਜਲ ਦਿਵਸ ਦੇ ਮੌਕੇ ਤੇ ਦੱਸਿਆ ਕਿ ਸੀਚੇ ਮਾਡਲ ਨੂੰ ਦੇਸ਼ ਪੱਧਰ 'ਤੇ ਲਾਗੂ ਕਰਨਾ ਚਾਹੀਦਾ ਆਹ ਕਿਹੜਾ ਬੰਦਾ ਆਗਾ ਹੂ ਇਜ਼ ਸੀਚੇਵਲ ਅਸਲ ਤੇ ਨਾ ਨਾ ਅੱਜ ਤੋ ਬਿਨਾ ਹੋਰ ਕੋਈ ਦਿਖਦੀ ਹੀ ਨਹੀਂ ਆਪ ਦੇ ਤੋਂ ਗਏ ਨਾ ਹੋਰ ਕੋਈ ਦੇਖਦੇ ਨਹੀਂ ਗੱਡੀਆਂ ਡੇਡੀਆਂ ਲੈ ਰੱਖੇ ਨੇ ਉੱਚ ਵੀ ਆਪ ਹੀ ਚਾਰੇ ਪਾਸੇ ਸ਼ੀਸ਼ੇ ਲੱਗੇ ਨੇ ਆਪ ਹੀ ਨਿਕਲੀ ਜਾਂਦੇ ਰਹਿੰਦੇ ਨੇ ਇੱਧਰ ਦੇ ਕੋਈ ਇੱਧਰ ਦੇਖੋ ਆਪ ਹੀ ਨੇ ਬਸ ਕਿ ਪਬਲਿਕ ਵੱਲ ਤਾਂ ਗਈ ਨਹੀਂ ਸੋਈ ਮੈਂ ਨਿੰਦਾ ਕਰਦਾ ਇਸ ਗੱਲ ਦੀ ਕਿ ਜੇ ਕੋਈ ਬੰਦਾ ਚੰਗਾ ਕੰਮ ਕਰ ਰਿਹਾ ਪਦਮਸ਼੍ਰੀ ਅਵਾਰਡ ਸਰਫਰ ਕਿਉਂ ਦਿੱਤਾ ਸਰ ਪਦਮਸ਼੍ਰੀ ਅਵਾਰਡੀ ਹੈ ਬੰਦਾ ਉਹ ਦੱਸੋ ਤੁਹਾਡੀ ਡਿਗਰੀਆਂ ਦਾ ਕੀ ਕਰੀਏ ਸੀ ਫਿਰ ਤੁਸੀਂ ਡਿਗਰੀਆਂ ਨਾ ਨਾ ਪੋਗੇ